ਕਿਰਦਾਵ ਜਮਵਾਬ ਦੇ ਨੂੰ ਲੈ ਕੇ ਕਿਸਾਨਾਂ ਦੀਆਂ ਦਿੱਤੀਆਂ ਰੱਖਾਆਂ ਬੇਮੁੱਬੀ ਤੋਂ ਸਾਥ ਦਵਾ ਕਿ ਮੋਰਮਤ ਹਾਂਜੀ ਉਹ ਬੜਾ ਅਨਫੋਰਚੁਨੇਟ ਹੋਇਆਗਾ ਜਿਹਦੀ ਫਸਲਾਂ ਖਰਾਬ ਹੋਈਆਂ ਨੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਪੈਸ਼ਲ ਕਿਰਦਾਵਰੀ ਦਾ ਆਰਡਰ ਸਰਕਾਰ ਵੱਲੋਂ ਆ ਗਿਆ ਹੈ ਅੱਜ ਅਸੀਂ ਅਸੇ ਕਰਕੇ ਪਿੰਡਾਂ ਦੇ ਰਾਊਂਡ ਤੇ ਹਾਂ ਤਾਂਕਿ ਉਹ ਪਟਵਾਰੀ ਕਾਨਗੋ ਸਾਹਿਬ ਨੂੰ ਆਹ ਹਦਾਇਤ ਕਰ ਦਿੱਤੀ ਜਾਵੇ ਕਿ ਜਲਦੀ ਤੋਂ ਜਲਦੀ ਸਰਵੇ ਦਾ ਕੰਮ ਕੰਪਲੀਟ ਕਰਾ ਕੇ ਸਪੈਸ਼ਲ ਕਿਰਦਾਵਰੀ ਸਟਾਰਟ ਕਰ ਦੇਣ ਅੱਜ ਕਿੰਨੇ ਪਿੰਡਾਂ ਨੂੰ ਵੀ ਤੁਸੀਂ ਜਾ ਰਹੇ ਹੋ ਤੇ ਦੇਖ ਰਹੇ ਹੋ ਫਸਲਾਂ ਬਿਲਕੁਲ ਖਰਾਣਾ ਕنگਰਾ ਇਹਨਾਂ ਪਿੰਡਾਂ ਤੇ ਵਿਛਦਾ ਜਾਏ ਜਿਲ੍ਹਾ ਬੇਮੌਸਮੀ ਬਰਸਾਤ ਹੋਈ ਹੈ ਮੈਂ ਕਾਫੀ ਨੁਕਸਾਨ ਹੋਇਆ ਹੈ ਸਾਲ ਦਾ ਉਹ ਕੀ ਕਰਾਈਜ਼ਾ ਲੈ ਬਿਲਕੁਲ ਜੀ ਅੱਜ ਮਲੋਟ ਹਲਕੇ ਦੇ ਜਿਹੜੇ ਪਿੰਡਾਂ 'ਚ ਜ਼ਿਆਦਾ ਨੁਕਸਾਨ ਹੋਇਆ ਗੜੇਮਾਰੀ ਕਰਕੇ ਉਹਦੇ ਵਿੱਚ ਮੈਂ ਅੱਜ ਮੇਰੇ ਨਾਲ ਸਾਰੀ ਟੀਮ ਹੈ ਜ਼ਿਲ੍ਹਾ ਪ੍ਰਸ਼ਾਸਨ ਦੀ ਏਡੀਸੀ ਸਾਹਿਬ ਨੇ ਐਸਟੀਐਮ ਸਾਹਿਬ ਨੇ ਔਰ ਪਟਵਾਰੀ ਜਿਹੜੇ ਵੀ ਸੰਬੰਧਤ ਨੇ ਔਰ ਸਾਰਿਆਂ ਨੂੰ ਗਰਦੌਰੀ ਦਾ ਜਿਹੜਾ ਆਰਡਰ ਉਹ ਦੇ ਦਿੱਤਾ ਗਿਆ ਹੈ ਔਰ ਇਸ ਤੋਂ ਪਹਿਲਾਂ ਵੀ ਮੇਰੀ ਜੋ ਗੱਲਬਾਤ ਹੋਈ ਐਡੀ ਸੀ ਸਾਹਿਬ ਨਾਲ ਐਸਟੀਯੂ ਐਸ ਸਾਹਿਬ ਨਾਲ ਕਿ ਜਿੰਕਿਸ ਨੇ ਵੱਡ ਵੀ ਲਿਆ ਤਾਂ ਉਸ ਤੋਂ ਪਹਿਲਾਂ ਦੀ ਜਿਹੜੀ ਵੀਡੀਓਗ੍ਰਾਫੀ ਆ ਉਹ ਕਾਊਂਟ ਕਰ ਲਈ ਜਾਊਗੀ ਸੋ ਪੰਜਾਬ ਸਰਕਾਰ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੀ ਹੈ ਬਹੁਤ ਜਲਦੀ ਗੱਡਾਵਰੀ ਦਾ ਕੰਮ ਕੰਪਲੀਟ ਕਰਕੇ ਅਸੀਂ ਜਿਹੜਾ ਇਹਨਾਂ ਨੂੰ ਬਣਦਾ ਮੁਆਵਜ਼ਾ ਦੇ ਅੱਜ ਕਿੰਨੇ ਪਿੰਡਾਂ ਤੋਂ ਮੈਂ ਤੁਸੀਂ ਆ ਦੌਰਾ ਕਰ ਰਿਹਾ ਅੱਜ ਪਹਿਲਾਂ ਮੈਂ ਅਬਲ ਖਰਾਣੇ ਗਈ ਸੀ ਹੁਣ ਕਿੰਗਰਾਈ ਆ ਘਮਿਆਰਾ ਜਾਉਂਗੀ ਉਸ ਤੋਂ ਬਾਅਦ ਫਕਰਸਰ ਜਾਉਂਗੀ ਸੋ ਚਾਰ ਪੰਜ ਪਿੰਡ ਹੈਗੇ ਸਾਡੇ ਜਿਹੜੇ ਅਫੈਕਟਡ ਆ ਸਾਰੇ ਪਿੰਡਾਂ 'ਚ ਜਾਉਂਗਾ ਰਾਜਾ ਬ੍ਰਹਮੂਖ ਮੈਮ ਮਾਮਲਾ ਦਰਜ ਹੋਇਆ ਸੀ ਸਮਾਜ ਨਾਲ ਪੜਚਾਰੇਗਾ ਉਸ ਤੋਂ ਬਾਅਦ ਜੀ ਬੋਲਾਂਗਾ ਦੇਖੋ ਇਸ ਤਰ੍ਹਾਂ ਮੈਂ ਇਸ ਗੱਲ ਦਾ ਸਖਤ ਵਿਰੋਧ ਕਰਦੀ ਆ ਕਿ ਜਦੋਂ ਅਸੀਂ ਕਿਸੇ ਨੂੰ ਜਾਤ ਦੇ ਆਧਾਰ ਤੇ ਰੰਗ ਨਸਲ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕਰਦੇ ਆ ਔਰ ਇਸ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਕਰੀਆਂ ਜਾਣੀਆਂ ਨੇ ਉਹ ਸੰਵਿਧਾਨ ਦੇ ਵੀ ਖਿਲਾਫ ਹੈ ਸੋ ਉਹਨਾਂ ਤੇ ਐਕਸ਼ਨ ਲੈਣਾ ਬਣਦਾ ਸੀ ਸੋ ਮੈਂ ਇਸ ਤੇ ਹੱਕ ਚਾਹ ਕੇ ਉਹਨਾਂ ਤੇ ਐਕਸ਼ਨ ਲਿੱਤਾ ਗਿਆ